Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜਾ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਤਰੀਕ ਹੈਗੀ ਅੱਜ 12 ਤੇ ਦਿਨ ਹੈ ਅੱਜ ਵੀਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਰਹੇ ਜੀ, ਅੱਜ ਦੇ ਜੀ ਹੋਲਸੇਲ ਦੇ ਰੇਟ ਜੀ। ਤੇ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਨਾ ਕਰਨਾ ਭੁੱਲਿਆ ਕਰੋ ਜੀ। ਦੋਸਤੋ, ਪੈਨਸਲ ਮਟਰ ਬਾਰੇ ਗੱਲਬਾਤ ਕਰੀਏ, ਜਿਹੜਾ P3 ਮਟਰ ਆ ਰਹੇ ਨੇ ਜੀ, ਛੋਟੀ ਫਲੀ ਵਾਲੇ ਜੀ, ਦੇਸੀ ਮਟਰ ਜੀ, ਉਹਨਾਂ ਦਾ ਰੇਟ ਹੈਗਾ ਜੀ 19 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਮਟਰਾਂ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ। ਤੇ ਪੈਨਸਲ ਮਟਰ ਬਾਰੇ ਗੱਲਬਾਤ ਕਰੀਏ ਤਾਂ ਪੈਨਸਲ ਮਟਰ ਦਾ ਥੋੜਾ ਜਿਹਾ ਰੇਟ ਤੇਜ਼ੀ ਹੈ ਜੀ। ਪੈਨਸਲ ਮਟਰ ਦਾ ਰੇਟ ਹੈਗਾ ਜੀ 22 ਤੋਂ ਲੈ ਕੇ 24 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਹਰੇ ਮਟਰਾਂ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਜੀ ਦੋਸਤੋ, ਹਰੇ ਮਟਰਾਂ ਦਾ ਰੇਟ ਰਿਹਾ ਜੀ ਅੱਜ ਦਾ ਜੀ ਬੰਦ, ਜਿਹੜੇ ਲੋਕਲ ਹਰੇ ਮਟਰ ਨੇ, ਲੋਕਲ ਹਰੇ ਮਟਰਾਂ ਦਾ ਰੇਟ ਰਿਹਾ ਜੀ 23 ਤੋਂ ਲੈ ਕੇ 26 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਤੇ ਪੱਲੀ ਦੇ ਵਿੱਚ ਵੀ ਆਉਂਦਾ ਤੇ ਲਿਫਾਫੇ ਦੇ ਵਿੱਚ ਵੀ ਆਉਂਦਾ ਜੀ ਲੋਕਲ ਹਰੇ ਮਟਰ ਜੀ। ਜੀ ਗਾਜਰਾਂ ਬਾਰੇ ਗੱਲਬਾਤ ਕਰੀਏ ਤਾਂ ਗਾਜਰਾਂ ਦਾ ਰੇਟ ਘਟ ਚੁੱਕਾ ਜੀ। ਗਾਜਰਾਂ ਦਾ ਰੇਟ ਰਹਿ ਗਿਆ ਜੀ 200 ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ ਜੀ। ਤੇ ਵੇਟ ਹੁੰਦਾ ਜੀ ਇਹਦੇ ਵਿੱਚ 25 ਕਿਲੋ ਜੀ ਗਾਜਰਾਂ ਦਾ ਜੀ। ਚਾਈਨਾ ਖੀਰੇ ਬਾਰੇ ਗੱਲਬਾਤ ਕਰੀਏ ਤਾਂ ਚਾਈਨਾ ਖੀਰੇ ਦਾ ਰੇਟ ਹੈਗਾ ਜੀ 500 ਰੁਪਏ ਦਾ ਭਾਅ ਰਹਿ ਗਿਆ ਜੀ ਬੰਦ ਲਿਫਾਫੇ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 15 ਕਿਲੋ ਜੀ ਇਹ ਬੰਦ ਲਿਫਾਫੇ ਦੇ ਵਿੱਚ ਜੀ। ਹਾਂਜੀ, ਹਰੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਹਰੀ ਮਿਰਚ ਦਾ ਰੇਟ ਘਟ ਚੁੱਕਾ ਜੀ। ਹਰੀ ਮਿਰਚ ਦਾ ਰੇਟ ਰਹਿ ਗਿਆ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਜਿਹੜੀ ਇਹ ਦੋ ਤਰ੍ਹਾਂ ਦੀ ਆਉਂਦੀ ਹੈ ਜੀ। ਹਰੀ ਮਿਰਚ ਜਿਹੜੀ ਇੱਕ ਮੋਟੀ ਵਾਲੀ ਹੈ ਹਰੀ ਮਿਰਚ ਜੀ, ਇਹਦਾ ਰੇਟ ਹੈਗਾ ਜੀ ਬੰਦ ਗੱਟੇ ਦਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ। ਅਦਰਕ ਬਾਰੇ ਗੱਲਬਾਤ ਕਰੀਏ ਤਾਂ ਅਦਰਕ ਦਾ ਰੇਟ ਹੈਗਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ, ਜਿਹੜੀ ਬੰਦ ਡੱਬਿਆਂ ਦੇ ਵਿੱਚ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਜਿਹੜੀ ਬੰਦ ਲਿਫਾਫਿਆਂ ਦੇ ਵਿੱਚ ਆ ਰਹੀ ਹੈ ਜੀ, ਉਹਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ, ਭਿੰਡੀ ਬਾਰੇ ਗੱਲਬਾਤ ਕਰੀਏ ਤਾਂ ਭਿੰਡੀ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈ ਜੀ ਭਿੰਡੀ ਦਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਬਾਰੇ ਗੱਲਬਾਤ ਕਰੀਏ ਤਾਂ ਸ਼ੱਕਰਕੰਦੀ ਦਾ ਰੇਟ ਹੈਗਾ ਜੀ, ਬੰਦ ਗੱਟੇ ਮਿਲਣਗੇ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਗੱਟੇ ਦਾ ਰੇਟ ਹੈਗਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਹਾਂਜੀ ਦੋਸਤੋ, ਨਿੰਬੂ ਬਾਰੇ ਗੱਲਬਾਤ ਕਰੀਏ ਤਾਂ ਨਿੰਬੂ ਦਾ ਰੇਟ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਨਿੰਬੂ ਦਾ ਜੀ। ਗੱਲਬਾਤ ਕਰੀਏ, ਔਲੇ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਭਾਅ ਹੈ ਜੀ ਔਲੇ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਔਲੇ ਦਾ ਜੀ। ਹਾਂਜੀ, ਚਾਰੀ ਮਿਰਚ ਬਾਰੇ ਗੱਲਬਾਤ ਕਰੀਏ, ਚਾਰੀ ਮਿਰਚ ਦਾ ਰੇਟ ਹੈਗਾ ਜੀ ਡੱਬੇ ਵਾਲੀ ਬੰਦ ਦਾ ਚਾਰੀ ਮਿਰਚ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਚਾਰੀ ਮਿਰਚ ਦਾ। ਟਮਾਟਰ ਬਾਰੇ ਗੱਲਬਾਤ ਕਰੀਏ, ਟਮਾਟਰ ਦਾ ਰੇਟ ਹੈਗਾ ਜੀ ਬੰਦ ਕਰੇਟਾਂ ਦਾ ਜੀ, ਟਮਾਟਰ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਕਿਲੋ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ। ਮਸ਼ਰੂਮ ਬਾਰੇ ਗੱਲਬਾਤ ਕਰੀਏ ਤਾਂ ਮਸ਼ਰੂਮ ਦਾ ਰੇਟ ਹੈਗਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਮਸ਼ਰੂਮ ਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਮਸ਼ਰੂਮ ਦਾ ਜੀ ਬੰਦ ਡੱਬਿਆਂ ਦਾ ਜੀ। ਉਸ ਤੋਂ ਲਾਲ ਪੀਲੀ ਦਾ ਰੇਟ ਘਟ ਚੁੱਕਾ ਜੀ। ਲਾਲ ਪੀਲੀ ਦਾ ਰੇਟ ਰਹਿ ਗਿਆ ਜੀ 100 ਤੋਂ ਲੈ ਕੇ 110 ਰੁਪਏ ਤੱਕ ਦਾ ਭਾਅ ਜੀ ਲਾਲ ਪੀਲੀ ਮਿਰਚ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ, ਸਲਾਦ ਪੱਤੇ ਬਾਰੇ ਗੱਲਬਾਤ ਕਰੀਏ, ਸਲਾਦ ਪੱਤੇ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਲਾਦ ਪੱਤੇ ਦਾ ਜੀ।
ਹਾਂਜੀ, ਕਚਾਲੂ ਬਾਰੇ ਗੱਲਬਾਤ ਕਰੀਏ ਤਾਂ ਕਚਾਲੂ ਦਾ ਰੇਟ ਹੈਗਾ ਜੀ ਗੱਟੇ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਕਚਾਲੂ ਦਾ ਜੀ। ਹਾਂਜੀ, ਫਰਾਂਸ ਫਲੀ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਰੇਟ ਹੈਗਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ। ਤੋਂ ਗੋਭੀ ਬਾਰੇ ਗੱਲਬਾਤ ਕਰੀਏ, ਬਾਈ ਹੈਰੀ ਕੋਲੋਂ ਮਿਲ ਜੂ ਜੀ ਗੋਭੀ, ਪੂਰੀ ਵਧੀਆ ਤਾਜ਼ੀ ਫਰੈਸ਼ ਗੋਭੀ ਜੀ। ਤੇ ਰੇਟ ਹੈਗਾ ਜੀ ਗੋਭੀ ਦਾ ਜੀ 8 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਗੋਭੀ ਦਾ ਜੀ। ਇਹ ਬੰਦ ਲਿਫਾਫਾ ਦਾ ਭਾਅ ਜੀ ਗੋਭੀ ਦਾ ਜੀ। ਹਾਂਜੀ ਦੋਸਤੋ, ਬਾਈ ਕੋਲੋਂ ਚੱਪਣ ਕੱਦੂ ਵੀ ਮਿਲ ਜੂ ਜੇ ਕਿਸੇ ਨੂੰ ਚੱਪਣ ਕੱਦੂ ਚਾਹੀਦਾ ਜੀ। ਚੱਪਣ ਕੱਦੂ ਦਾ ਰੇਟ ਹੈਗਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੱਪਣ ਕੱਦੂ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ, ਪੱਤਾ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਪੱਤਾ ਗੋਭੀ ਦਾ ਰੇਟ ਹੈਗਾ ਜੀ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਹਾਂਜੀ, ਕੇਨੂ ਵੀ ਬਾਈ ਹੈਰੀ ਕੋਲ ਮਿਲ ਜੂ ਜੀ। ਕੇਨੂ ਕਿਸੇ ਨੂੰ ਵੀ ਚਾਹੀਦੇ ਆ ਜੇ, ਜੂਸ ਵਾਲੇ ਚਾਹੀਦੇ, ਜੂਸ ਵਾਲੇ ਵੀ ਮਿਲ ਜਾਣਗੇ ਤੇ ਵਧੀਆ ਟੌਪ ਦਾ ਕੇਨੂ ਵੀ ਮਿਲ ਜੂ ਬਾਈ ਕੋਲੋਂ। ਤੇ ਰੇਟ ਹੈਗਾ ਜੀ 28 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਪੂਰਾ ਵਧੀਆ ਟੌਪ ਦਾ ਕੇਨੂ ਆ ਜੀ ਬਾਈ ਕੋਲੇ, ਲੋਕਲ ਕੇਨੂ ਆ ਜੀ। ਇਹ ਬੰਦ ਕਰੇਟ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਆ ਜੀ। ਹਾਂਜੀ ਦੋਸਤੋ, ਸੋਲੂਏ ਬਾਰੇ ਗੱਲਬਾਤ ਕਰੀਏ ਤਾਂ ਸੋਲੂਆ ਬਾਈ ਬੂਟੇ ਕੋਲੇ ਮਿਲ ਜੂ। ਸੋਲੂਆ ਪੂਰਾ ਵਧੀਆ ਟੌਪ ਦਾ ਸੋਲੂਆ ਤੇ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸੋਲੂਆ ਦਾ ਜੀ ਕਿਲੋ ਦਾ ਜੀ। ਇਹ ਬੰਦ ਭਰੀਆਂ ਲੈਣੀਆਂ ਪੈਣੀਆਂ ਨੇ ਕਿਸੇ ਨੂੰ ਵੀ ਲੈਣੀਆਂ ਜੀ, 15 ਕਿਲੋ ਦੀ ਭਰੀ ਹੁੰਦੀ ਹੈ ਜੀ। ਇਹ ਬਾਰੇ ਗੱਲਬਾਤ ਕਰੀਏ ਤਾਂ ਪਾਲਕ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ, ਦਰਜਨ ਦਾ ਜੀ ਪਾਲਕ ਦਾ। ਹਾਂਜੀ, ਮੇਥੀ ਬਾਰੇ ਗੱਲਬਾਤ ਕਰੀਏ ਤਾਂ ਮੇਥੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ।
ਹਾਂ ਬਾਈ ਹੈ।
ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ ਦਰਜਨ ਦਾ ਜੀ। ਹਾਂਜੀ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ ਦਰਜਨ ਦਾ ਜੀ 100 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ ਜੀ। ਹਾਂਜੀ ਦੋਸਤੋ, ਧਨੀਏ ਦੀ ਗੱਲਬਾਤ ਕਰੀਏ ਤਾਂ ਧਨੀਏ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਧਨੀਏ ਦਾ ਜੀ। ਘੱਟੋ ਘੱਟ ਪਨਸੇਰੀ ਜਾਂ 7 6 ਕਿਲੋ ਜਾਂ 7 ਕਿਲੋ ਧਨੀਆ ਲੈਣਾ ਪੈਣਾ ਜੀ ਇਕੱਠਾ ਜੀ, ਕਿਸੇ ਨੇ ਵੀ ਲੈਣਾ ਜੀ। ਹਾਂਜੀ, ਸੂੰਗਰਿਆਂ ਬਾਰੇ ਗੱਲਬਾਤ ਕਰੀਏ, ਜਿਹੜੇ ਗੁੱਟੀਆਂ ਆ ਰਹੀਆਂ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ ਦਰਜਨ ਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਹਾਂਜੀ ਦੋਸਤੋ, ਮੂਲੀ ਬਾਰੇ ਗੱਲਬਾਤ ਕਰੀਏ ਤਾਂ ਮੂਲੀ ਦਾ ਰੇਟ ਰਿਹਾ ਜੀ ਅੱਜ ਦਾ ਜੀ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਕਿਲੋ ਦਾ ਜੀ ਮੂਲੀ ਦਾ ਜੀ। ਇਹ ਘੱਟੋ ਘੱਟ ਪਨਸੇਰੀ ਜਾਂ 10 ਕਿਲੋ ਮੂਲੀ ਲੈਣੀ ਪੈਣੀ ਹੈ ਜੀ ਕਿਸੇ ਨੂੰ ਵੀ ਲੈਣੀ ਹੈ ਜੀ। ਹਾਂਜੀ ਦੋਸਤੋ, ਚੁਕੰਦਰ ਬਾਰੇ ਗੱਲਬਾਤ ਕਰੀਏ, ਚੁਕੰਦਰ ਦਾ ਰੇਟ ਹੈਗਾ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚੁਕੰਦਰ। ਹਾਂਜੀ, ਪੇਠੇ ਬਾਰੇ ਗੱਲਬਾਤ ਕਰੀਏ ਤਾਂ ਪੇਠੇ ਦਾ ਰੇਟ ਹੈਗਾ ਜੀ, ਬੰਦ ਗੱਟੇ ਦੇ ਵਿੱਚ ਆਉਂਦਾ ਜੀ ਪੇਠਾ, ਇਹਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪੇਠੇ ਦਾ ਜੀ। ਹਾਂਜੀ, ਸਾਗ ਮੂਲਾਂ ਬਾਰੇ ਗੱਲਬਾਤ ਕਰੀਏ, ਸਾਗ ਮੂਲਾਂ ਦਾ ਰੇਟ ਹੈਗਾ ਜੀ ਅੱਜ ਦਾ ਜੀ ਸਾਗ ਮੂਲਾਂ ਦਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਾਗ ਮੂਲਾਂ ਦਾ ਜੀ। ਹਾਂਜੀ, ਬਰੋਕਲੀ ਬਾਰੇ ਗੱਲਬਾਤ ਕਰੀਏ, ਬਰੋਕਲੀ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਬਰੋਕਲੀ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਬਰੋਕਲੀ ਦਾ ਜੀ, ਬਾਈ ਗੋਲੀ ਕੋਲੋਂ ਮਿਲ ਜੂ ਜੀ ਕਿਸੇ ਨੂੰ ਲੈਣੀ ਹੈ ਜੀ ਬਰੋਕਲੀ।
ਹਾਂਜੀ, ਮੂੰਗਰਿਆਂ ਬਾਰੇ ਗੱਲਬਾਤ ਕਰੀਏ, ਜਿਹੜੇ ਛੋਟੇ ਵਾਲੇ ਮੂੰਗਰੇ ਆ ਰਹੇ ਨੇ, ਇਹਨਾਂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂੰਗਰਿਆਂ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਮੂੰਗਰਿਆਂ ਦਾ ਜੀ। ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ, ਜਿਹੜਾ ਹਰੇ ਵਾਲਾ ਪਿਆਜ਼ ਆ ਰਿਹਾ ਜੀ, ਇਹਦਾ ਰੇਟ ਹੈਗਾ ਜੀ ਭੌਂਗ ਵਾਲੇ ਪਿਆਜ਼ ਦਾ ਜੀ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਿਆਜ਼ ਦਾ ਜੀ। ਇਹ ਘੱਟੋ ਘੱਟ 3 ਕਿਲੋ ਜਾਂ 4 ਕਿਲੋ ਲੈਣਾ ਪੈਂਦਾ ਜੀ ਇਹ ਵੀ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਅੰਗੂਰਾਂ ਬਾਰੇ ਗੱਲਬਾਤ ਕਰੀਏ, ਜਿਹੜੇ ਹਰੇ ਵਾਲੇ ਅੰਗੂਰ ਆ ਰਹੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ 650 ਰੁਪਏ ਦਾ ਭਾਅ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 5 ਕਿਲੋ ਜੀ ਅੰਗੂਰਾਂ ਦਾ ਜੀ। ਗ੍ਰੇਟ ਲੈਣਾ ਪੈਂਦਾ ਜੀ, ਕਿਸੇ ਨੇ ਵੀ ਲੈਣਾ ਜੀ, 5 ਕਿਲੋ ਦੀ ਗ੍ਰੇਟ ਹੀ ਆਉਂਦੀ ਹੈ ਜੀ ਇਹ ਵੀ। ਬਲੈਕ ਅੰਗੂਰ ਬਾਰੇ ਗੱਲਬਾਤ ਕਰੀਏ, ਜਿਹੜਾ ਵੇਟ ਹੁੰਦਾ ਜੀ ਇਹਦੇ ਵਿੱਚ 5 ਕਿਲੋ ਤੇ ਰੇਟ ਹੈਗਾ ਜੀ ਇਹਦਾ ਜੀ 800 ਰੁਪਏ ਦਾ ਭਾਅ ਜੀ ਬਲੈਕ ਅੰਗੂਰ ਦਾ ਜੀ, 850 ਤੱਕ ਦਾ ਜੀ, ਤੇ ਵੇਟ ਹੁੰਦਾ ਜੀ ਇਹਦੇ ਵਿੱਚ 5 ਕਿਲੋ ਜੀ। ਹਾਂਜੀ ਦੋਸਤੋ, ਸੇਬ ਬਾਰੇ ਗੱਲਬਾਤ ਕਰੀਏ ਤਾਂ ਸੇਬ ਦਾ ਰੇਟ ਹੈਗਾ ਜੀ, ਇਹ ਅਲੱਗ-ਅਲੱਗ ਤਰ੍ਹਾਂ ਦੇ ਆਉਂਦੇ ਜੀ ਸੇਬ, ਤੇ ਵੇਟ ਹੁੰਦਾ ਜੀ ਇਹਦੇ ਵਿੱਚ 10 ਕਿਲੋ ਦੀ। ਸੇਬ ਦਾ ਰੇਟ ਹੈਗਾ ਜੀ 1300 ਤੋਂ ਲੈ ਕੇ 1450 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸੇਬ ਦਾ ਜੀ। ਹਾਂਜੀ, ਚੀਕੂਆਂ ਬਾਰੇ ਗੱਲਬਾਤ ਕਰੀਏ ਤਾਂ ਚੀਕੂਆਂ ਦਾ ਵੇਟ ਹੁੰਦਾ ਜੀ ਇਹਦੇ ਵਿੱਚ 10 ਕਿਲੋ ਜੀ, ਤੇ ਡੱਬੇ ਬੰਦ ਦਾ ਰੇਟ ਹੈਗਾ ਜੀ 500 ਤੋਂ ਲੈ ਕੇ 520 ਰੁਪਏ ਤੱਕ ਦਾ ਭਾਅ ਜੀ ਚੀਕੂਆਂ ਦਾ ਜੀ, ਬੰਦ ਡੱਬੇ ਦਾ ਜੀ। ਪਪੀਤੇ ਬਾਰੇ ਗੱਲਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਕਿਲੋ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ। ਹਾਂਜੀ, ਅਮਰੂਦ ਬਾਰੇ ਗੱਲਬਾਤ ਕਰੀਏ ਤਾਂ ਅਮਰੂਦ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈ ਜੀ ਅਮਰੂਦ ਦਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ ਦੋਸਤੋ, ਕੇਨੂ ਬਾਰੇ ਗੱਲਬਾਤ ਕਰੀਏ ਤਾਂ ਕੇਨੂ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 38 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ। ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ ਕੇਨੂ ਜੀ। ਹਾਂਜੀ ਦੋਸਤੋ, ਜੂਸ ਵਾਸਤੇ ਕੇਨੂ ਚਾਹੀਦਾ ਜੀ, ਇਹਦਾ ਰੇਟ ਹੈਗਾ ਜੀ 26 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ, ਜੂਸ ਵਾਲੇ ਦਾ ਜੀ, ਜਿਹੜਾ ਛੋਟਾ ਮੀਡੀਅਮ ਸਾਈਜ਼ ਆਉਂਦਾ ਜੀ ਕੇਨੂ। ਹਾਂਜੀ ਦੋਸਤੋ, ਕੇਲੇ ਬਾਰੇ ਗੱਲਬਾਤ ਕਰੀਏ, ਜਿਹੜਾ ਕੇਲਾ ਮੀਡੀਅਮ ਸਾਈਜ਼ ਕੇਲਾ ਆ ਰਿਹਾ ਜੀ, ਉਹਦਾ ਰੇਟ ਹੈਗਾ ਜੀ 25 ਤੋਂ ਲੈ ਕੇ 26 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ। ਹਾਂਜੀ, ਸੁਪਰ ਕੇਲੇ ਬਾਰੇ ਗੱਲਬਾਤ ਕਰੀਏ, ਸੁਪਰ ਕੇਲੇ ਦਾ ਰੇਟ ਹੈਗਾ ਜੀ ਅੱਜ ਦਾ ਜੀ 35 ਤੋਂ ਲੈ ਕੇ 37 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ। ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਤੇ ਆਲੂ ਤੇ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਦੋਸਤੋ, ਬਾਈ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਹੀ ਹੈ। ਨਮਸਕਾਰ ਬਾਬੂ ਜੀ।
नमस्कार, नमस्कार।
ਠੀਕ ਹੋ ਜੀ?
बहुत बढ़िया।
ਆਲੂ ਦਾ ਕੀ ਭਾਅ ਰਹੇਗਾ ਜੀ ਅੱਜ?
आलू बिका ऊपर में 200, नीचे में 150 रुपए।
ਅੱਛਾ, 200 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਰਿਹਾ ਜੀ ਆਲੂ ਦਾ ਜੀ।
150 रुपए।
ਇਹ ਬੰਦ ਗੱਟੇ ਦਾ ਭਾਅ ਜੀ ਆਲੂ ਦਾ ਜੀ।
और 200 रुपए बिका।
200 ਰੁਪਏ ਦਾ ਭਾਅ ਜੀ ਆਲੂ ਦਾ ਜੀ, ਪੂਰਾ ਵਧੀਆ। ਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪਿਆਜ਼ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਭਾਅ ਰੇਟ ਹੈਗਾ ਜੀ ਬੰਦ ਗੱਟਿਆਂ ਦਾ ਜੀ 12 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, 12 ਤੋਂ ਲੈ ਕੇ 14 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਗੱਡੀ। ਹਾਂਜੀ ਦੋਸਤੋ, ਆਪਾਂ 15 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ। ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ, ਇਹ ਵੀ 15 ਰੁਪਏ ਕਿਲੋ ਮਿਲ ਜੂ ਜੀ ਪਿਆਜ਼ ਜੀ। ਪੂਰਾ ਵਧੀਆ ਸੁੱਕਾ ਪਿਆਜ਼ ਆ ਜੀ ਟੌਪ ਦਾ ਜੀ। ਹਾਂਜੀ, ਨਾਸਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਕ ਦੇ ਪਿਆਜ਼ ਦਾ ਰੇਟ ਹੈਗਾ ਜੀ 20 ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਬੰਦ ਗੱਟਾਂ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ।